ਕਿ ਪਹਿਲਾਂ ਸਾਨੂੰ 30 ਕਿੱਲੋ ਕਣਕ ਦਿੱਤੀ ਜਾਂਦੀ ਸੀ, 30 ਕਿੱਲੋ ਤੋਂ ਹਾਕਮਾਂ ਨੇ 15 ਕਿੱਲੋ ਕਰਤੀ, ਕਿਉਂਕਿ ਬਹੁਤ ਸਾਰੇ ਵਿਰੋਧ ਉੱਠੇ ਕਿ ਇਹਨਾਂ ਨੂੰ ਕਣਕ ਮਿਲਦੀ ਆ ਤਾਂ ਕੰਮ ਤੇ ਨਹੀਂ ਲੱਗਦੇ, ਇਹਨਾਂ ਤਾਂ ਸਾਡੇ ਦਿਹਾੜੀ ਨਹੀਂ ਲੱਗਦੇ, ਤਾਂ ਸਾਡੇ ਸੀਰੀ ਨਹੀਂ ਲੱਗਦੇ, ਇਹਨਾਂ ਦੀ ਕਣਕ ਬੰਦ ਹੋਣੀ ਚਾਹੀਦੀ ਆ। ਉਹ ਸਹੀ ਸਹੀ 15 ਕਿੱਲੋ ਤੇ 15 ਕਿੱਲੋ ਤੋਂ ਹੁਣ 5 ਕਿੱਲੋ, ਤੇ ਅਸੀਂ 5 ਕਿੱਲੋ ਵੀ ਲੈਣ ਵਾਸਤੇ ਮਜਬੂਰ ਆ, ਕਿਉਂਕਿ ਅਸੀਂ ਐ ਸੋਚ ਲਿਆ, ਵਿਚਾਰੇ ਬਣਨ ਜਾ ਰਹੇ ਆ ਕਿ ਖਰੇ ਇਸ ਕਣਕ ਨਾਲ ਪਾਰ ਲੱਗ ਜਾਵਾਂਗੇ। ਨਹੀਂ ਕਿਰਤੀਓ, ਕੁਦਰਤੀ ਤੌਰ ਤੇ ਜਦੋਂ ਕੁਦਰਤ ਦੀਆਂ ਜਿਹੜੀਆਂ ਸਾਰੀਆਂ ਨਿਆਮਤਾਂ ਉਹਨਾਂ ਨੂੰ ਵੇਖੋਗੇ, ਆਹ ਹਨੇਰੀ ਚੱਲ ਰਹੀ ਆ, ਹਵਾ ਚੱਲ ਰਹੀ ਆ, ਜਿਹੜਾ ਮਰਜ਼ੀ ਬਿਰਲਾ, ਟਾਟਾ, ਡਾਲਮੀਆ, ਮਹਿੰਦਰਾ ਐਂਡ ਮਹਿੰਦਰਾ, ਜਿਹੜਾ ਕੋਈ ਸਰਮਾਏਦਾਰ ਮਰਜ਼ੀ ਜਾਂ ਕੋਈ ਲੀਡਰ ਤਕੜੇ ਤੋਂ ਤਕੜਾ ਇੱਥੇ ਬਿਠਾਓ ਲਿਆ ਕੇ, ਤੇ ਹਵਾ ਜਿਹੜੀ ਕੁਦਰਤ ਦੀ ਆ ਉਹਨਾਂ ਨੂੰ ਬਰਾਬਰ ਲੱਗਣੀ ਆ। ਘੁੱਪ ਹਨੇਰਾ ਹੋਵੇ, ਘੁੱਪ ਹਨੇਰੇ 'ਚ ਬਿਠਾ ਲਓ ਲਿਆ ਕੇ ਲੀਡਰਾਂ ਨੂੰ, ਜਿਹੜਿਆਂ ਨੂੰ ਮਰਜ਼ੀ, ਸਰਮਾਏਦਾਰਾਂ ਨੂੰ, ਹਨੇਰਾ ਉਹਨਾਂ ਵਾਸਤੇ ਵੀ ਬਰਾਬਰ ਆ ਤੇ ਸਾਡੇ ਵਾਸਤੇ ਵੀ ਬਰਾਬਰ ਆ। ਗੜੇ ਪੈ ਜਾਣ ਕੁਦਰਤੀ, ਗੜੇ ਵੀ ਸਾਰਿਆਂ ਦੇ ਇੱਕੋ ਜਿਹੇ ਵੱਜਣਗੇ। ਸਾਡੇ ਨਾਲ ਕੁਦਰਤੀ ਤੌਰ ਤੇ ਕੋਈ ਵਿਤਕਰਾ ਨਹੀਂ ਆ, ਸਾਡੇ ਨਾਲ ਸਮਾਜਿਕ ਤੌਰ ਤੇ ਵਿਤਕਰਾ। ਤੇ ਜੇਕਰ ਸਮਾਜਿਕ ਤੌਰ ਤੇ ਵਿਤਕਰਾ, ਤੇ ਸਾਨੂੰ ਕਿਰਤੀ ਜਮਾਤ ਨੂੰ ਇਕੱਠੇ ਹੋਣਾ ਪੈਣਾ, ਇਕੱਠੇ ਹੋ ਕੇ ਇਹਨਾਂ ਸਾਰਿਆਂ ਮਸਲਿਆਂ ਦਾ ਹੱਲ ਹੋਣਾ। ਕਿਉਂਕਿ ਅਸੀਂ ਇੰਨਾ ਕੁ ਤੰਗੀਆਂ ਤੁਰਸ਼ੀਆਂ ਦੇ ਮਾਰੇ ਆ ਕਿ ਬਹੁਤ ਸਾਰੀ ਕਦੇ ਕੋਈ ਸਾਡੇ ਦੁੱਖ ਦੀ ਘੜੀ ਆ ਜਾਵੇ, ਕੋਈ ਸਾਨੂੰ ਸੁਨੇਹਾ ਆ ਜਾਏ ਹਰਜ ਮਰਜ ਦਾ ਕਿ ਫਲਾਨੇ ਜੀ ਨੂੰ ਆਹ ਗੱਲ ਹੋ ਗਈ ਆ ਤੇ ਤੁਸੀਂ ਪਹੁੰਚੋ, ਉਦਣ ਵੀ ਅਸੀਂ ਕਰਜ਼ਾ ਚੁੱਕਣ ਪਹਿਲਾਂ ਜਾਂਦੇ ਆ। ਪਰਿਵਾਰ ਨੂੰ ਕਹਿ ਦਿੰਦੇ ਆ, ਤੁਸੀਂ ਤਿਆਰ ਹੋ ਜਾਓ ਤੇ ਅਸੀਂ ਕਰਜ਼ਾ ਲੈਣ ਜਾਂਦੇ ਆ ਕਿ ਫਲਾਨਾ ਸਿਆਂ ਸਾਡੇ ਆਹ ਮੌਤ ਹੋ ਗਈ ਆ ਤੇ ਸਾਨੂੰ ਥੋੜ੍ਹੇ ਜਿਹੇ ਪੈਸੇ ਦੇ, ਅਸੀਂ ਉੱਧਰ ਜਾਣਾ, ਸ਼ਸਕਾਰ ਤੇ ਜਾਣਾ ਜਾਂ ਭੋਗ ਤੇ ਜਾਣਾ। ਇੰਨੀਆਂ ਹਾਲਤਾਂ ਬਿਹਤਰ ਆ। ਤੇ ਪਿਆਰੇ ਸਾਥੀਓ, ਇਹਨਾਂ ਹਾਲਤਾਂ ਨੂੰ ਜੇ ਵਧੀਆ ਕਰਨਾ ਤੇ ਜਿੰਨਾ ਚਿਰ ਅਸੀਂ ਨਿੱਕੀਆਂ ਮੋਟੀਆਂ ਆਪਦੀਆਂ ਗੱਲਾਂ ਨੂੰ ਛੱਡ ਕੇ ਵੱਡੀ ਪੱਧਰ ਤੇ ਜਥੇਬੰਦੀਆਂ ਨੂੰ ਮਜ਼ਬੂਤ ਕਰਕੇ ਜਥੇਬੰਦ ਨਾ ਹੋਏ ਤੇ ਸਾਡੀ ਹਾਲਤਾਂ ਬਿਹਤਰ ਨਹੀਂ ਹੋਣੀਆਂ। ਅਸੀਂ ਦਿਨੋਂ ਦਿਨ ਹੋਰ ਨਿੱਘਰਦੇ ਜਾਣਾ, ਅਸੀਂ ਹੋਰ ਗਰੀਬ ਹੁੰਦੇ ਜਾਣਾ, ਕਿਉਂਕਿ ਅੱਜ ਸਾਡੇ ਕੋਲ ਨਾ ਸਰਕਾਰਾਂ ਕੋਲ ਸਾਡੇ ਇਲਾਜ ਦਾ ਪ੍ਰਬੰਧ ਆ, ਨਾ ਸਰਕਾਰਾਂ ਕੋਲ ਸਾਡੀ ਪੜ੍ਹਾਈ ਦਾ ਪ੍ਰਬੰਧ ਆ, ਨਾ ਕੋਈ ਸਾਨੂੰ ਸੁੱਖ ਸਹੂਲਤਾਂ, ਨਾ ਕੋਈ ਸਾਨੂੰ ਰੁਜ਼ਗਾਰ ਆ, ਨਾ ਕੋਈ ਸਾਨੂੰ ਨੌਕਰੀ ਆ। ਤੇ ਇਸ ਕਾਣੀ ਵੰਡ ਦੇ ਖਿਲਾਫ ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਜਥੇਬੰਦ ਨਹੀਂ ਹੁੰਦੇ, ਓਨਾ ਚਿਰ ਮਸਲੇ ਹੱਲ ਨਹੀਂ ਹੋਣੇ।